ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਧੰਨਾ ਜੀ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਆ ਰਿਹਾ। ਸੋ ਭਗਤ ਧੰਨਾ ਜੀ ਦੀ ਇੱਕ ਬਹੁਤ ਅਹਿਮ ਤੁਹਾਨੂੰ ਇੱਕ ਸਾਖੀ ਸੁਣਾ ਰਹੇ ਹਾਂ। ਤਾਂ ਆਪਾਂ ਸਾਰੇ ਜਾਣਦੇ ਵੀ ਭਗਤ ਜੀ ਨੇ ਉਸ ਪਰਮੇਸ਼ਰ ਨੂੰ ਪ੍ਰੇਮ ਦੀਆਂ ਡੋਰੀਆਂ ਪਾ ਕੇ ਪ੍ਰਾਪਤ ਕਰਿਆ, ਉਹਨਾਂ ਦਾ ਬਾਣੀ ਵੀ ਦਰਜ ਹੈ। ਗੁਰੂ ਅਰਜਨ ਦੇਵ ਜੀ ਨੇ, ਮਹਾਰਾਜ ਨੇ ਇਹ ਵੀ ਸੁਣ ਕੇ ਜਾਟ ਉੱਠ ਭਗਤੀ ਲਾਗਾ। ਸਾਰੇ ਭਗਤਾਂ ਦਾ ਜ਼ਿਕਰ ਕਰਕੇ ਵੀ ਜੱਟ ਨੇ ਦੇਖਿਆ ਵੀ ਸ਼ੂਦਰ ਬੰਦੇ ਜਾਂ ਕੋਈ ਹੋਰ ਬਾਹਮਣ ਸਾਰੇ ਤਰ ਗਏ, ਫਿਰ ਜੱਟ ਨੇ ਵੀ ਭਗਤੀ ਕਰੀ ਉੱਠ ਕੇ। ਸੋ ਭਗਤ ਧੰਨਾ ਜੀ ਜਦੋਂ ਰੱਬ ਨੂੰ ਪ੍ਰਾਪਤ ਕਰਿਆ, ਉਸ ਤੋਂ ਬਾਅਦ ਉਹਨਾਂ ਦੇ ਘਰ ਦੇ ਵਿੱਚ ਬਹੁਤ ਸਾਧੂ ਸੰਤ ਆਉਣ ਲੱਗ ਗਏ। ਸਾਧੂਆਂ ਤੋਂ ਤੰਗ ਹੋ ਕੇ ਉਹਨਾਂ ਦੇ ਜਿਹੜਾ ਕਿ ਪਿਤਾ ਸੀ, ਉਹਨਾਂ ਨੂੰ ਬੋਲਣ ਲੱਗ ਗਿਆ। ਕਈ ਜਗ੍ਹਾ ਮਾਤਾ ਲਿਖਿਆ ਹੋਇਆ, ਕਈ ਜਗ੍ਹਾ ਪਿਤਾ ਲਿਖਿਆ ਹੋਇਆ, ਵੀ ਪੁੱਤ ਇਹ ਤੂੰ ਘਰਾਂ ਸਾਧੂਆਂ ਨੂੰ ਨਾ ਲਿਆਇਆ ਕਰ, ਕੰਮ ਕੋਈ ਤੂੰ ਕਰਦਾ ਨਹੀਂ, ਇਸ ਕਰਕੇ ਤੇਰੇ ਕੰਮ ਨਾ ਕਰਨ ਕਰਕੇ ਘਰ ਦੇ ਵਿੱਚ ਰਾਸ਼ਨ ਤਾਂ ਪਹਿਲਾਂ ਹੀ ਨਹੀਂ, ਉੱਪਰ ਤੇ ਤੂੰ ਸਾਧੂ ਨੂੰ ਲਿਆ ਕੇ ਇੱਥੇ ਰੋਟੀਆਂ ਖਿਲਾਉਣ ਲੱਗ ਜਾਂਦਾ। ਤਾਂ ਉਹਨਾਂ ਨੇ ਕਿਹਾ ਵੀ ਅੱਜ ਤੋਂ ਬਾਅਦ ਤੈਂ ਘਰ ਦੇ ਵਿੱਚ ਸਾਧੂ ਨੂੰ ਲਿਆਉਣਾ ਨਹੀਂ, ਅਸੀਂ ਤੈਨੂੰ ਘਰ ਤੇ ਕੱਢ ਦਾਂਗੇ। ਵੀ ਆਹ ਖੜ੍ਹਾ ਗੱਡਾ ਪਿਆ ਬੀਜ ਵਿੱਚ, ਖੇਤ ਤਿਆਰ ਨੇ, ਜਾ ਕੇ ਕਣਕ ਬੀਜ ਕੇ ਆ। ਜਦੋਂ ਭਗਤ ਧੰਨਾ ਜੀ ਉਹ ਬੀਜ ਲੈ ਕੇ ਤੁਰੇ, ਰਾਜ ਕਈ ਜਗ੍ਹਾ ਬਾਜਰਾ ਕਿਹਾ ਜਾਂਦਾ, ਕਈ ਜਗ੍ਹਾ ਕਣਕ ਕਿਹਾ ਜਾਂਦਾ ਰਾਜਸਥਾਨ ਦੇ ਵਿੱਚ। ਜਦੋਂ ਲੈ ਕੇ ਤੁਰੇ ਘਰ ਤੋਂ, ਤਾਂ ਉਹਨਾਂ ਨੇ ਜਾਂਦਿਆਂ ਨੂੰ ਸਾਧੂ ਦੀ ਟੋਲੀ ਮਿਲੀ। ਸਾਧੂਆਂ ਨੇ ਕਿਹਾ ਵੀ ਭਾਈ ਧੰਨੇ ਭਗਤ ਦਾ ਘਰ ਕਿਹੜਾ ਸੀ, ਉੱਥੇ ਉਹਨੂੰ ਮਿਲਣਾ। ਭਗਤ ਜੀ ਨੇ ਪੈਰੀਂ ਹੱਥ ਲਾਇਆ। ਸਾਧੂ ਨੇ ਕਿਹਾ ਵੀ ਭਾਈ ਮੇਰਾ ਹੀ ਨਾਂ ਧੰਨਾ ਹੈ। ਤਾਂ ਉਹਨਾਂ ਨੇ ਕਿਹਾ ਵੀ ਚਲੋ ਆਪਾਂ ਘਰ ਚੱਲਦੇ ਹਾਂ, ਵੀ ਜਾ ਕੇ ਆਪਾਂ ਵਾਰਤਾਲਾਪ ਕਰਦੇ ਹਾਂ। ਹੁਣ ਭਗਤ ਧੰਨੇ ਨੇ ਸੋਚਿਆ ਵੀ ਘਰ ਤਾਂ ਪਿਤਾ ਜੀ ਨੇ ਹੁਣੀ ਘੂਰ ਕੇ ਹਟਿਆ ਮੈਨੂੰ, ਘਰ ਕੋਈ ਬੰਦਾ ਨਹੀਂ ਲੈ ਕੇ ਆਉਣਾ। ਤਾਂ ਭਗਤ ਧੰਨਾ ਜੀ ਨੇ ਆਪਣੇ ਖੇਤ ਵਿੱਚ ਲੈ ਗਿਆ ਉਹਨਾਂ ਨੂੰ, ਜਿੱਥੇ ਉਹਦੀ ਖੂਹ ਚੱਲਦਾ ਸੀ। ਉੱਥੇ ਖੂਹ ਉੱਪਰ ਜਾ ਕੇ ਉਹਨੇ ਜਿਹੜਾ ਗੱਡਾ ਜੁੜਿਆ ਹੋਇਆ ਸੀ ਨਾ, ਜਿਹਦੇ ਵਿੱਚ ਬੀਜ ਪਿਆ ਸੀ ਕਣਕ ਦਾ, ਉਹ ਕਿਸੇ ਬਾਣੀਏ ਨੂੰ ਵੇਚ ਕੇ ਦਾਲ, ਆਟਾ, ਚੌਲ ਜੋ ਵੀ ਲਿਆਂਦਾ, ਉਹਨਾਂ ਨੂੰ ਛਕਾਇਆ ਸਾਧੂਆਂ ਨੂੰ। ਸਾਧੂਆਂ ਨੇ ਬੜੇ ਖੁਸ਼ ਹੋਏ ਔਰ ਪ੍ਰੇਮ ਨਾਲ ਸਤਸੰਗ ਕਰਿਆ। ਧੰਨੇ ਨੇ ਕਿਹਾ ਵੀ ਹੁਣ ਆਲੇ ਦੁਆਲੇ ਲੋਕ ਖੇਤ ਬੀਜ ਰਹੇ ਨੇ, ਮੈਂ ਕਿਵੇਂ ਬੀਜਾਂ, ਵੀ ਇਹਨਾਂ ਨੇ ਤਾਂ ਮੇਰੇ ਬਾਪੂ ਨੂੰ ਦੱਸ ਦੇਣਾ। ਤਾਂ ਭਗਤ ਧੰਨਾ ਜੀ ਨੇ ਉੱਥੇ ਕਈ ਰੋੜੀਆਂ ਦੱਸਦੇ ਨੇ ਵੀ ਰੋੜੀਆਂ ਚੁੱਕ ਕੇ ਨਾ ਖੇਤ ਦੇ ਵਿੱਚ ਬੀਜਤੀਆਂ। ਲੋਕ ਕਹਿੰਦੇ ਵੀ ਧੰਨਾ ਫਸਲ ਬੀਜ ਰਿਹਾ। ਆ ਕੇ ਘਰਾਂ ਸੰਤੁਸ਼ਟੀ ਦੇ ਨਾਲ ਪੈ ਗਏ। ਜਦੋਂ ਕੁਝ ਦਿਨ ਲੰਘੇ ਤਾਂ ਲੋਕਾਂ ਨੇ ਦੇਖਿਆ ਵੀ ਫਸਲ ਬਹੁਤ ਕੰਮ ਦੀ ਜੰਮੀ ਭਗਤ ਧੰਨੇ ਦੀ। ਘਰਾਂ ਜਾ ਕੇ ਕਹਿਣ ਲੱਗ ਗਏ ਵੀ ਤੇਰੇ ਵਰਗੀ ਤਾਂ ਫਸਲ ਹੈ, ਇੰਚ ਇੰਚ ਮਿਣ ਕੇ ਬੀਜ ਪਾਇਆ, ਵੀ ਕਦੇ ਦੇਖਿਆ ਹੀ ਨਹੀਂ ਇੰਨਾ ਵਧੀਆ ਬੀਜ ਜੰਮਿਆ ਹੋਇਆ। ਤਾਂ ਭਗਤ ਜੀ ਨੇ ਕਿਹਾ ਵੀ ਮੈਂ ਤਾਂ ਬੀਜ ਬੀਜੇ ਨਹੀਂ, ਲੋਕ ਤਾਂ ਮਖੌਲ ਕਰਦੇ ਆ ਕੇ ਵੀ ਤਾਂ ਟੌਂਕ ਮਾਰਦੇ ਨੇ। ਤਾਂ ਜਾ ਕੇ ਦੇਖਿਆ ਖੇਤ ਦੇ ਵਿੱਚ ਬਹੁਤ ਸੋਹਣੀ ਫਸਲ ਖੜ੍ਹੀ ਸੀ। ਫਸਲ ਹੋਈ ਬਹੁਤ, ਅੰਨ ਬਹੁਤ ਹੋਇਆ, ਤਾਂ ਅੰਨ ਭਰ ਗਿਆ, ਰੱਖਣ ਨੂੰ ਜਗ੍ਹਾ ਨਹੀਂ ਬਚੀ। ਤਾਂ ਉਹਨਾਂ ਨੇ ਦੇਖਿਆ ਵੀ ਸਾਧੂ ਆਉਂਦੇ, ਖੁੱਲ੍ਹਾ ਲੰਗਰ ਚੱਲਦਾ ਘਰ ਦੇ ਵਿੱਚ।
ਉਹਨਾਂ ਦੇ ਏਰੀਏ ਦੇ ਵਿੱਚ ਕਾਲ ਪੈ ਗਿਆ। ਕਾਲ ਪੈਣ ਦੇ ਨਾਲ ਜਿਹੜਾ ਕਿ ਉੱਥੇ ਉਹਨਾਂ ਨੇ ਫਿਰ ਆਪਣਾ ਅਨਾਜ ਦਾ ਭੰਡਾਰ ਖੋਲ੍ਹ ਦਿੱਤਾ। ਕੋਈ ਸਾਧੂ ਆਵੇ, ਗਰੀਬ ਗਰੂਬਾ ਆਵੇ, ਸਭ ਨੂੰ ਅੰਨ ਵੰਡਿਆ। ਔਰ ਲੋਕਾਂ ਦੇ ਖੇਤਾਂ ਦੇ ਵਿੱਚ ਜਿਹਦੇ ਕਣਕ ਨਹੀਂ ਸੀ ਹੁੰਦੀ, ਉਹ ਭਗਤ ਧੰਨੇ ਦੀ ਮਿੱਟੀ ਚੱਕ ਕੇ ਲੈ ਕੇ ਜਾਂਦਾ ਸੀ ਖੇਤ ਦੀ, ਉਹਨਾਂ ਦੇ ਫਸਲ ਵਧੀਆ ਹੋਣ ਲੱਗ ਗਈ। ਤਾਂ ਉਹਨਾਂ ਨੇ ਦੇਖਿਆ ਬਈ ਜਦੋਂ ਇੰਨਾ ਜ਼ਿਆਦਾ ਉੱਥੇ ਕਾਲ ਵੱਧ ਗਿਆ, ਭਗਤ ਧੰਨੇ ਨੂੰ ਲੋਕ ਮੂਰਖ ਕਹਿਣ ਲੱਗ ਗਏ ਵੀ ਆਪਣੇ ਖਾਣ ਜੋਗਾ ਅਨਾਜ ਨਹੀਂ ਰੱਖਿਆ, ਸਭ ਵੰਡਤਾ। ਫਿਰ ਇੱਕ ਸਾਧੂ ਦੇ ਰੂਪ ਧਾਰ ਕੇ ਕਹਿੰਦੇ ਪਰਮੇਸ਼ਰ ਆਇਆ। ਪਰਮੇਸ਼ਰ ਨੇ ਉਹਨਾਂ ਨੂੰ ਇੱਕ ਕੌੜ ਤੁੰਬੇ ਦਾ ਬੀਜ ਦਿੱਤਾ ਕਮੰਡਲ ਚੋਂ ਕੱਢ ਕੇ। ਤਾਂ ਉਹਨਾਂ ਨੇ ਜਾ ਕੇ ਉਹ ਬੀਜ ਦਿੱਤਾ। ਲੋਕ ਕਹਿੰਦੇ ਵੀ ਮੂਰਖ ਆ, ਬਾਰਿਸ਼ ਤਾਂ ਹੁੰਦੀ ਨਹੀਂ, ਕਾਲ ਪਿਆ ਹੋਇਆ, ਵੀ ਇਹ ਬੀਜ ਬੀਜਣ ਲੱਗਿਆ, ਨਾਲੇ ਕੌੜ ਤੁੰਬੇ ਵੀ ਕੋਈ ਖਾਂਦਾ। ਕੌੜ ਤੁੰਬੇ ਭਗਤ ਧੰਨੇ ਨੇ ਬੀਜ ਦਿੱਤੇ, ਉਹ ਹੋ ਗਏ। ਕੁਝ ਸਮੇਂ ਬਾਅਦ ਉਹ ਪੱਕ ਗਏ। ਜਦੋਂ ਭਗਤ ਧੰਨਾ ਜੀ ਨੇ ਇੱਕ ਕੌੜ ਤੁੰਬਾ ਤੋੜ ਕੇ ਲਿਆਂਦਾ, ਕਹਿੰਦਾ ਚਲੋ ਹੁਣ ਸੰਤਾਂ ਦੀ ਸੇਵਾ ਆਪਾਂ ਉਹਨਾਂ ਨੂੰ ਕਮੰਡਲ ਬਣਾ ਕੇ ਦਿਆ ਕਰਾਂਗੇ ਕੌੜ ਤੁੰਬਿਆਂ ਦੇ, ਵੀ ਉਹਨਾਂ ਰਾਸ਼ਨ ਤਾਂ ਹੈ ਨਹੀਂ। ਘਰਾਂ ਲਿਆ ਕੇ ਜਦੋਂ ਵੱਢਿਆ, ਉਹਦੇ ਵਿੱਚੋਂ ਹੀਰੇ ਜਵਾਹਰਾਤ ਨਿਕਲੇ। ਕਹਿੰਦੇ ਵੀ ਸਾਰੇ ਸਾਰਿਆਂ ਚੋਂ ਇੱਕ ਨੇ ਨਿਕਲੇ। ਉਹਨਾਂ ਦਾ ਮਾਇਆ ਨਾਲ ਘਰ ਭਰ ਗਿਆ। ਉਹ ਕਈ ਦਿਨ ਕਈ ਸਾਲ ਦੱਸਦੇ ਨੇ ਵੀ ਕਾਲ ਪਿਆ ਰਿਹਾ, ਪਰ ਭਗਤ ਧੰਨੇ ਨੇ ਉਸ ਮਾਇਆ ਦਾ ਅਨਾਜ ਖਰੀਦ ਕੇ ਕੋਈ ਰਾਜੇ ਦੇ ਬਰਾਬਰ, ਰਾਜਾ ਵੀ ਉਹਨਾਂ ਦੇ ਬਰਾਬਰ ਨਹੀਂ ਸੀ, ਇੰਨੀ ਮਾਇਆ ਹੋ ਗਈ ਸੀ। ਉਹਨਾਂ ਨੇ ਆਲੇ ਦੁਆਲੇ ਦੇ ਸੈਂਕੜੇ ਹਜ਼ਾਰਾਂ ਪਿੰਡਾਂ ਦੇ ਲੋਕਾਂ ਨੂੰ ਤਿੰਨ ਟਾਈਮ ਲੰਗਰ ਛਕਾਇਆ ਔਰ ਖੁੱਲ੍ਹਾ ਅਨਾਜ ਵੰਡਿਆ, ਦਾਨ ਕਰਿਆ। ਦੱਸਿਆ ਜਾਂਦਾ ਉਹਨਾਂ ਦਾ ਜਿਹੜਾ ਕਰਿਆ ਹੋਇਆ ਅਨਾਜ ਜਦੋਂ ਇਹ ਫਲਿਆ, ਧੰਨੇ ਨੂੰ ਆਕਾਸ਼ ਚੋਂ ਕਹਿੰਦੇ ਆਵਾਜ਼ ਆਈ ਵੀ ਤੇਰਾ ਕਰਿਆ ਹੋਇਆ ਅਨਾਜ ਇਹ ਕਈ ਗੁਣਾ ਫਲੇਗਾ, ਵੀ ਅਨਾਜ ਦਿੱਤਾ ਹੋਇਆ ਦਾਨ ਵੀ ਬਹੁਤ ਚੌਂਹਠ ਗੁਣਾ ਫਲਿਆ ਕਰੇਗਾ। ਅੱਜ ਵੀ ਜੇ ਆਪਾਂ ਪੈਸਾ ਦਾਨ ਦਿੰਦੇ ਹਾਂ ਤਾਂ ਘੱਟ ਫਲਦਾ, ਅਨਾਜ ਦਾਨ ਦਿੰਦੇ ਹਾਂ ਤਾਂ ਵੱਧ ਫਲਦਾ। ਕਣਕ ਦੇ ਵਿੱਚ ਵੀ ਕਈ ਮਹਾਂਪੁਰਖ ਇਹ ਵੀ ਕਥਨ ਕਰਦੇ ਨੇ ਵੀ ਕਣਕ ਦੇ ਵਿੱਚ ਚੌਂਹਠ ਦਾਣੇ ਹੁੰਦੇ ਨੇ, ਸੱਠ ਤੋਂ ਲੈ ਕੇ ਚੌਂਹਠ ਦਾਣੇ। ਵੀ ਇਹ ਭਗਤ ਧੰਨੇ ਦੀ ਜਿਹੜੀ ਕਿ ਦਾਨ ਕਰਿਆ ਹੋਇਆ ਉਹਦੇ ਕਰਕੇ ਹੀ ਇਹ ਬੱਲਾਂ ਦੇ ਵਿੱਚ ਇੰਨੇ ਦਾਣੇ ਪੈਣ ਲੱਗੇ ਨੇ, ਤਾਂ ਕਰਕੇ ਹੀ ਇਹ ਜਿਹੜਾ ਕਿ ਇਹ ਦਾਨ ਫਲਣ ਲੱਗਿਆ, ਵੀ ਇਹਦੇ ਨਾਲ ਹੀ ਭਗਤ ਧੰਨੇ ਦੇ ਦਾਨ ਦੇ ਕਰਕੇ ਹੀ ਇਹ ਦੁਨੀਆ ਦੇ ਉੱਤੇ ਅਨਾਜ ਵਧਣ ਫੁੱਲਣ ਲੱਗਿਆ। ਇਹੋ ਜਿਹੀ ਭਗਤ ਧੰਨੇ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਭਾਈ ਸਾਰਿਆਂ ਨੂੰ ਆਪਾਂ ਨੂੰ ਇਹੋ ਜਿਹੇ ਭਗਤ ਦੇ ਦਿਹਾੜੇ ਮਨਾਉਣੇ ਚਾਹੀਦੇ ਨੇ, ਤਾਂ ਹੀ ਨਮਸਕਾਰ ਕਰਨੀ ਚਾਹੀਦੀ ਹੈ, ਤਾਂ ਕਿ ਭਾਈ ਸਾਡੇ ਵੀ ਭਾਗ ਜਾਗਣ, ਅਸੀਂ ਵੀ ਭਗਤ ਧੰਨੇ ਮੰਗਣਾ ਭਗਤੀ ਕਰਕੇ ਪਰਮੇਸ਼ਰ ਦਾ ਆਰਤਾ ਕਰੀਏ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।